ਹੈਲੋ, ਸਤਿ ਸ੍ਰੀ ਅਕਾਲ ਜੀ, welcome back to my channel. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ।
All done.
All done ਕਿੱਦਾਂ? ਤੇਰੇ ਕ੍ਰੌਕਸ ਅੰਦਰ ਪਏ ਆ ਬੱਚੇ, ਜਾ ਕੇ ਲੈ ਕੇ ਆਓ। ਉਹ ਉੱਥੇ ਪਏ ਹੋਣੇ ਮੂਹਰੇ। ਇਹ ਵੀ ਕਹਿੰਦਾ ਮੈਂ ਬਾਹਰ ਆਉਣਾ ਆ, ਤੇ ਮੈਂ ਕਿਹਾ ਆਪਣੇ ਕ੍ਰੌਕਸ ਪਾ ਕੇ ਆ। ਤੇ ਦੇਖੋ ਨਾ, ਇੱਥੇ ਨਾ ਗਰਮੀਆਂ ਆ ਗਈਆਂ, ਪਰ ਕੱਲ੍ਹ ਇੰਨਾ ਜ਼ਿਆਦਾ ਮੀਂਹ ਪਿਆ ਨਾ, ਉਹਦੇ ਨਾਲ ਫੇਰ ਠੰਡ ਵਾਪਸ ਆ ਗਈ ਆ। ਤੇ ਚਲੋ, ਮੇਰਾ ਨਾ ਗਲਾ ਵੀ ਹੁਣ ਕਾਫੀ ਮੱਚ ਬੈਟਰ ਆ। ਪਹਿਲਾਂ ਮੇਰੇ ਪਿਛਲੇ ਦੋ ਵਲੌਗ 'ਚ ਮੈਂ ਤੁਹਾਨੂੰ ਦੱਸਿਆ ਵੀ ਮੇਰਾ ਗਲਾ ਠੀਕ ਨਹੀਂ ਸੀਗਾ ਤੇ ਬਹੁਤ ਜ਼ਿਆਦਾ, ਮਤਲਬ ਸਿੱਕ ਵੀ ਨਹੀਂ ਸੀ, ਐਲਰਜੀ ਕਰਕੇ ਨਾ ਗਲਾ ਕਾਫੀ ਬੈਠ ਗਿਆ ਸੀਗਾ। ਤੇ ਚਲੋ, ਮੈਂ ਕਿਹਾ ਸੀ ਤੁਹਾਨੂੰ ਮੈਂ ਆਪਣੀ ਨਾ ਪਨੀਰੀ ਦੀ ਅਪਡੇਟ ਦੇ ਦੇਵਾਂ, ਕਿਉਂਕਿ ਮੈਨੂੰ ਪਤਾ ਮੇਰੀਆਂ ਭਿੰਡੀਆਂ ਵੀ ਠੰਡ ਕਰਕੇ ਵਿਚਾਰੀਆਂ ਉੱਠੀਆਂ ਨਹੀਂ। ਹੁਣ ਮੈਂ ਦੁਬਾਰਾ ਲਗਾਈਆਂ ਸੀਗੀਆਂ, ਉਹ ਫੇਰ ਮੀਂਹ ਪੈ ਗਿਆ। ਕੱਲ੍ਹ ਇੰਨਾ ਜ਼ਿਆਦਾ ਮੀਂਹ ਪਿਆ ਸਾਰੇ, ਤਾਂ ਇੰਨੀ ਠੰਡ ਹੋ ਗਈ, ਮੈਂ ਕਿਹਾ ਮੇਰੀਆਂ ਭਿੰਡੀਆਂ ਫੇਰ ਮਰ ਜਾਣੀਆਂ। ਤੇ ਬਾਕੀ ਹੁਣ ਦੇਖੋ ਥੋੜ੍ਹੀਆਂ ਹੋ ਗਈਆਂ ਆ, ਤੇ ਥੋੜ੍ਹੀਆਂ ਕਿਤੇ ਕਿਤੇ ਜਿੱਦਾਂ ਕੋਈ ਕੋਈ ਨਾ ਜਗ੍ਹਾ ਇੱਦਾਂ ਦੀ ਹੈ ਜਿੱਥੇ ਨਾ ਭਿੰਡੀ ਨਹੀਂ ਹੋਈ ਹੈਗੀ। ਆਹ ਦੇ ਨਾ, ਕਿਉਂਕਿ ਮੈਂ ਇੱਦਾਂ ਲਾਈਆਂ ਸੀਗੀਆਂ ਇਹਦੇ ਕਈ ਕਈ ਜਿੱਦਾਂ ਵਿੱਚੋਂ ਨਿਕਲ ਆਈਆਂ, ਤਾਂ ਆਹ ਸਾਰੀ ਕਿਆਰੀ 'ਚ ਮੈਂ ਭਿੰਡੀਆਂ ਲਾਈਆਂ ਸੀ, ਸਿਰਫ ਇਹਦੇ ਵਿੱਚੋਂ ਪੰਜ ਛੇ ਬੂਟੇ ਹੀ ਹੋਏ ਆ। ਤੇ ਕਿਉਂਕਿ ਮੀਂਹ ਪੈਣ ਦੇ ਨਾਲ ਵੈਦਰ ਜਿਹੜਾ ਨਾ ਇੱਥੇ ਕਦੀ ਠੰਡ ਹੋ ਜਾਂਦੀ, ਕਦੀ ਗਰਮੀ ਹੋ ਜਾਂਦੀ ਆ, ਉਹਦੇ ਨਾਲ ਬਹੁਤ ਫਰਕ ਪੈਂਦਾ ਆ। ਤੇ ਹੁਣ ਮੈਂ ਦੁਬਾਰਾ ਇਸ ਕਿਆਰੀ 'ਚ ਲਗਾਉਂਗੀ ਹੋਰ ਭਿੰਡੀਆਂ ਦੇ ਬੀਜ। ਤੇ ਇੱਧਰ ਤਾਂ ਕਾਫੀ ਸੋਹਣੇ ਨਿਕਲ ਆਏ ਆ, ਫਿਰ ਵੀ ਜਿਹੜਾ ਇਹਦਾ ਕੋਨਾ ਆ ਉੱਥੇ ਵੀ ਨਹੀਂ ਨਿਕਲੇ ਹੈਗੇ ਭਿੰਡੀਆਂ ਦੇ। ਓ, ਲੱਭ ਗਏ ਕ੍ਰੌਕਸ? ਫਿਰ ਆ ਜਾਓ, ਆ ਜਾਓ। Good job. ਕਿੱਦਾਂ ਪਿੱਛੇ ਰਹਿ ਗਿਆ? ਮੰਮਾ ਮੇਰੇ ਤੋਂ ਬਿਨਾਂ ਹੀ ਵੀਡੀਓ ਬਣਾਈ ਜਾਂਦੀ ਆ, ਹਨਾ? ਤੇ ਨਾਨਾ ਨਾਨੀ ਕਿੱਥੇ ਆ?
ਨਾਨੀ ਨਾਨਾ ਅੰਦਰ।
ਅੱਛਾ, ਜੋਰਡਨ ਦੇ ਨਾਨਾ ਨਾਨੀ ਆਏ ਆ ਕੱਲ੍ਹ ਦੇ, ਤੇ ਮੰਮੀ ਹੁਣੀ ਅੰਦਰ ਬੈਠੇ ਆ। ਮੈਂ ਉਹਨਾਂ ਨੂੰ ਕਿਹਾ ਸੀ ਬਾਹਰ ਆ ਜਾਓ, ਤੇ ਉਹ ਟੀਵੀ ਦੇਖਦੇ ਸੀਗੇ। ਜਿਹੜੇ ਆਪਣੇ ਗੋਭੀ ਦੇ ਫੁੱਲ ਸੀ ਉਹ ਆਪਾਂ ਵਰਤ ਲਏ, ਥੋੜ੍ਹੇ ਗੋਭੀ ਦੇ ਪਕੌੜੇ ਕੱਢ ਲਏ ਮੈਂ ਤੇ ਥੋੜ੍ਹੀ ਸਬਜ਼ੀ ਬਣਾ ਲਈ। ਤੇ ਇੱਧਰ ਨਾ ਕਬੋ ਦੇ ਬੂਟੇ, ਮੈਨੂੰ ਨਾ ਕਿਸੇ ਭੈਣ ਨੇ ਪੁੱਛਿਆ ਵੀ ਕਬੋ ਸਾਡੇ ਗਾਰਡਨ ਦੇ ਵਿੱਚ ਵੀ ਲੱਗੀ ਹੋਈ ਆ, ਵੀ ਇਹ ਕਾਹਦੇ ਲਈ ਵਰਤੀ ਜਾਂਦੀ ਹੈ ਨਾ। ਇਹ ਕਬੋ ਜਿਹੜੀ ਆ, ਜਿੱਦਾਂ ਆਪਾਂ ਪਾਲਕ ਦੀ ਭੁਰਜੀ ਹੁੰਦੀ ਨਾ ਬਣਾਉਂਦੇ ਆ, ਸੇਮ ਟੂ ਸੇਮ ਉੱਦਾਂ ਹੀ ਬਣਦੀ ਆ, ਪਰ ਇਹ ਥੋੜ੍ਹੀ ਕਸੈਲੀ ਹੁੰਦੀ ਆ ਤੇ ਪਰ ਖਾਣ ਨੂੰ ਬਹੁਤ ਹੈਲਥੀ ਆ ਤੇ ਟੇਸਟੀ ਵੀ ਲੱਗਦੀ ਆ। ਤੇ ਆਹ ਤੇ ਸਾਡੇ ਨਾ ਕਾਫੀ ਬੂਟੇ ਮੈਂ ਇੱਥੇ ਬੀਜ ਸਿੱਟਿਆ ਸੀਗਾ ਤੇ ਕਾਫੀ ਬੂਟੇ ਹੋਏ ਆ। ਜੇ ਥੋੜ੍ਹੇ ਵਧ ਜਾਣ ਤੇ ਆਪਾਂ ਮੰਮੀ ਯੂਬਾ ਸਿਟੀ ਵਾਲਿਆਂ ਨੂੰ ਦਊਂਗੇ, ਕਹਿੰਦੇ ਸੀ ਸਾਨੂੰ ਬੀਜ ਦਿਓ ਵੀ ਅਸੀਂ ਵੀ ਲਗਾਉਣੀ ਆ, ਕਿਉਂਕਿ ਮੇਰੀ ਮੰਮੀ ਨੂੰ ਇਹਦੀ ਭੁਰਜੀ ਬਹੁਤ ਪਸੰਦ ਆ, ਪਰ ਉਹਨਾਂ ਨੂੰ ਇਹ ਬੀਜ ਨਹੀਂ ਕਿਤੇ ਮਿਲ ਰਿਹਾ ਨਾ। ਭਿੰਡੀ ਸਭ ਤੋਂ ਜਿਹੜੀ ਪਹਿਲੀ ਭਿੰਡੀ, ਇੱਧਰ ਵੀ ਮੈਂ ਭਿੰਡੀਆਂ ਲਾਈਆਂ ਸੀ ਹੋਰ, ਤੇ ਇੱਥੇ ਥੋੜ੍ਹੀਆਂ ਸੰਘਣੀਆਂ ਲਾਈਆਂ ਸੀ, ਪਰ ਆਹ ਕਿੰਨੀਆਂ ਹੋਈਆਂ ਆ ਦੇਖੋ। ਤੇ ਆਹ ਸਾਡੀ ਇੱਕ ਪਹਿਲੀ ਭਿੰਡੀ ਆ ਜਿਹਨੂੰ ਤਿੰਨ ਚਾਰ ਪੱਤੇ, ਜਿੱਦਾਂ ਜ਼ਿਆਦੇ ਪੱਤੇ ਲੱਗੇ ਆ। ਤੇ ਇੱਧਰ ਆਪਣਾ ਨਾ ਜਿਹੜੀ ਵੇਲ ਆ ਹਲਵਾ ਕੱਦੂ ਦੀ, ਉਹ ਵੱਡੀ ਹੋ ਰਹੀ ਆ ਤੇ ਕਾਫੀ ਜਿੱਦਾਂ ਸੋਹਣੀ ਲੱਗਦੀ ਆ। ਤੇ ਇਹਦੇ ਪਿੱਛੇ ਹੈਗੀਆਂ ਦੋ ਘੀਏ ਦੀਆਂ ਵੇਲਾਂ, ਆਹ ਦੇ ਕਿੰਨੀਆਂ ਸੋਹਣੀਆਂ ਲੱਗਦੀਆਂ ਆ। ਤੇ ਉਹ ਤੋਂ ਇਲਾਵਾ ਜਿਹੜੇ ਪਿੱਛੇ ਆ, ਉਹ ਵੀ ਪਤਾ ਨਹੀਂ ਕਿੱਦਾਂ ਸੀਗਾ ਕਰੇਲੇ ਦਾ, ਉੱਥੋਂ ਆਪੇ ਪੁੰਗਰ ਗਿਆ ਤੇ ਅਸੀਂ ਉਹਨੂੰ ਵੀ ਰੱਖ ਲਿਆ ਸੀ ਕਿ ਚਲੋ ਕੋਈ ਨਹੀਂ, ਇਹ ਵੀ ਕੰਮ ਆ ਜਾਊਗਾ। ਤੇ ਉਸ ਤੋਂ ਇਲਾਵਾ ਆਪਣੇ ਇੱਧਰ ਅਸੀਂ ਪੁਦੀਨਾ ਲਗਾਇਆ ਆ ਤੇ ਇਹ ਵੀ ਜਿੱਦਾਂ ਕਾਫੀ ਵਧੀਆ ਹੋ ਗਿਆ ਇਹਦੇ ਨਾ, ਜਿੱਦਾਂ ਵਧੀਆ ਪੱਤੇ ਹੋ ਗਏ ਆ, ਇਹਦੀ ਜੜ ਲੱਗ ਗਈ ਆ, ਹਨਾ? ਹਾਂ, ਤੇ ਜੋਰਡਨ ਨੇ ਲਾਇਆ ਸੀ ਪੁਦੀਨਾ?
ਨਹੀਂ।
ਹਾਂ, ਕਿਹਨੇ ਲਾ?
ਮਮਾ।
ਅੱਛਾ, ਮੰਮਾ ਨੇ ਲਾਈ ਸੀ ਨਾ। ਤੇ ਮੈਂ ਜੋਰਡਨ ਨੇ ਜਿਹੜੀ ਭਿੰਡੀਆਂ ਪਲਾਂਟ ਕੀਤੀਆਂ, ਉਹ ਦਿਖਾ ਦਈਏ। ਇੱਥੇ ਜੋਰਡਨ ਨੇ ਭਿੰਡੀਆਂ ਪਲਾਂਟ ਕੀਤੀਆਂ ਤੇ ਆਪਾਂ ਉਹ ਦਿਖਾਉਂਦੇ ਆ। ਕਹਿੰਦਾ, "ਮੰਮੀ, ਮੈਂ ਵੀ ਸੀਡ ਲਾਉਣੇ ਆ।" ਤੇ ਆਹ ਤੇ ਜੋਰਡਨ ਨੇ ਦੋ ਸੀਡ ਲਾਏ ਸੀ, ਇੱਕ ਆਹ ਤੇ ਇੱਕ ਆਹ ਭਿੰਡੀ ਦਾ। ਤੇ ਹੋਰ ਵੀ ਇੱਕ ਦੋ ਸਿੱਟੇ ਆ, ਉਹ ਪਤਾ ਨਹੀਂ ਕਦੋਂ ਨਿਕਲਣੇ ਆ। ਤੇ ਇਹ ਹੋ ਗਏ ਆ ਆਹ ਦੇ। ਤੇ ਅਸੀਂ ਕਿਹਾ ਚਲੋ ਇੱਦਾਂ ਹੀ ਰਹਿਣ ਦੇਣਾ, ਦੇਖੋ ਕੀ ਪਤਾ ਜੋਰਡਨ ਨੂੰ ਜ਼ਿਆਦੀਆਂ ਭਿੰਡੀਆਂ ਮਿਲ ਜੂਗੀਆਂ। ਤੇ ਇੱਧਰ ਸਾਡੇ ਨਾ ਖੀਰਿਆਂ ਦੀਆਂ ਬੇਲਾਂ ਬਹੁਤ ਵੱਡੀਆਂ ਹੋ ਗਈਆਂ, ਕਿਉਂਕਿ ਮੈਂ ਜਿਹੜੀਆਂ ਪਹਿਲੇ ਵੀ ਲਾਏ ਸੀ, ਉਹ ਹੋ ਨਹੀਂ ਸੀ ਰਹੇ। ਮੈਨੂੰ ਲੱਗਾ ਵੀ ਕੋਈ ਗੜਬੜੀ ਆ, ਵੀ ਉਹ ਹੋਣੇ ਨਹੀਂ। ਉਹ ਤੋਂ ਇਲਾਵਾ ਮੈਂ ਹੋਰ ਲਗਾਤੇ ਸੀ, ਤੇ ਫਿਰ ਇੱਕਦਮ ਸਾਰੇ ਇਕੱਠਿਆਂ ਦੀਆਂ ਬੇਲਾਂ ਵੱਧ ਗਈਆਂ। ਤੇ ਅੱਧੀਆਂ ਦੇ ਬੇਲਾਂ ਅਸੀਂ ਨਾ, ਮੈਂ ਕਿਸੇ ਆਪਣੇ ਸਹੇਲੀਆਂ ਨੂੰ ਦਿੱਤੀਆਂ ਆ, ਤੇ ਥੋੜ੍ਹੀਆਂ ਬੇਲਾਂ ਮੈਂ ਕੱਢ ਕੇ ਡੈਡੀ ਹੋਣਾਂ ਲਈ ਰੱਖੀਆਂ, ਉਹ ਵੀ ਮੈਂ ਤੁਹਾਨੂੰ ਦਿਖਾਊਂਗੀ। ਤੇ ਦੇਖੋ ਬਈ ਕਿੰਨੀਆਂ ਆ, ਕਿਉਂਕਿ ਇਹ ਤਾਂ ਇੱਕ ਦੋ ਬੇਲਾਂ ਨੂੰ ਹੀ ਬਹੁਤ ਖੀਰੇ ਲੱਗ ਜਾਂਦੇ ਆ, ਤੇ ਹਲੇ ਉਹ ਨਿਕਲਦੇ ਪਏ ਆ ਵਿੱਚੋਂ, ਹਨਾ। ਆਹ ਸਾਡੇ ਟਮਾਟਰ ਦਾ ਬੂਟਾ ਜਿਹੜਾ ਨਾ ਸਾਡੇ ਪਿਛਲੇ ਸਾਲ ਲੱਗੇ ਸੀਗੇ ਚੈਰੀ ਟੋਮੈਟੋ, ਉਹ ਵਾਲੇ ਲੱਗੇ ਆ। ਇਹ ਗਮਲੇ 'ਚ ਲਾਇਆ ਆ। ਤੇ ਦੇਖੋ, ਇਹਨੂੰ ਟਮਾਟਰ ਲੱਗਣੇ ਵੀ ਸ਼ੁਰੂ ਹੋ ਗਏ, ਕਿੰਨੇ ਸੋਹਣੇ ਲੱਗਦੇ ਆ। ਤੇ ਇਹਦੇ ਹੋਰ ਵੀ ਆ, ਇਹ ਜਿੱਦਾਂ ਵਧੀਆ ਲੱਗਦਾ। ਹਾਂ, ਹਾਂਜੀ, ਉਹ ਸਟ੍ਰਾਬੇਰੀਆਂ ਵੀ ਦਿਖਾਉਣੀਆਂ ਆ? ਅੱਛਾ ਜੀ, ਨਹੀਂ, ਮੈਂ ਚੇਤਾ ਨਹੀਂ ਭੁੱਲਦੀ ਬੱਚਾ। ਤੇ ਮੈਂ ਨਾ ਮੰਮੀ ਡੈਡੀ ਹੁਣਾਂ ਲਈ, ਉਹ ਮੈਂ ਪਹਿਲਾਂ ਤੁਹਾਨੂੰ ਪਨੀਰੀ ਦਿਖਾ ਦਿੰਦੀ ਹਾਂ ਆਪਣੀ। ਆ ਦੇਖੋ ਜੀ ਸਾਡੀ ਪਨੀਰੀ। ਮੈਂ ਨਾ ਜਿਹੜੇ ਛੋਟੇ ਕੱਪਾਂ 'ਚ ਪਨੀਰੀ ਲਾਈ ਸੀਗੀ। ਹਾਂ, ਹਾਂਜੀ, ਦੱਸੋ। ਤੇ ਆਪਣੀ ਜਿਹੜੀ ਛੋਟੀ ਪਨੀਰੀ ਸੀ ਨਾ, ਮੈਂ ਲਾਈ, ਇਦਾਂ ਦੇ ਕੱਪਾਂ 'ਚ ਲਗਾਈ ਸੀਗੀ। ਉਹ ਨਾ ਮੈਨੂੰ ਲੱਗਾ ਵੀ ਉਹ ਠੀਕ ਨਹੀਂ ਹੈਗੀ, ਛੋਟੀ ਆ, ਤੇ ਉਹਦੇ ਵਿੱਚ ਪਾਣੀ ਵੀ ਬਹੁਤ ਛੇਤੀ ਡਰਾਈ ਹੋ ਜਾਂਦਾ ਸੀਗਾ। ਤੇ ਇਸ ਕਰਕੇ ਮੈਂ ਇਹਨਾਂ ਨੂੰ ਨਾ ਥੋੜ੍ਹੇ ਵੱਡੇ ਪੋਟ ਵਿੱਚ ਟਰਾਂਸਫਰ ਕਰ ਦਿੱਤਾ ਸੀਗਾ। ਤੇ ਉਹਦੇ ਨਾਲ ਦੇਖੋ, ਜਿਹੜੀ ਮੈਂ ਮਿਰਚਾਂ ਲਗਾਈਆਂ ਸੀਗੀਆਂ ਪਨੀਰੀ, ਉਹ ਕਿੰਨੀ ਸੋਹਣੀ ਹੋਈ, ਜਿੱਦਾਂ ਖੁੱਲ੍ਹੀ ਜਗ੍ਹਾ ਹੋਣ ਕਰਕੇ ਨਾ, ਤੇ ਇਹਨੂੰ ਸਿੱਲਣ ਵੀ ਮਿਲਦੀ ਸੀਗੀ ਇਸ ਕੰਟੇਨਰ 'ਚ। ਤੇ ਇਹ ਬਹੁਤ ਵਧੀਆ ਹੋਈਆਂ ਮਿਰਚਾਂ। ਦੇਖੋ ਕਿੰਨੇ ਬੂਟੇ ਆ ਮਿਰਚਾਂ ਦੇ, ਤੇ ਇਹਦੇ ਵਿੱਚ ਅੱਧੇ ਮਿਰਚਾਂ ਦੇ ਬੂਟੇ ਆਪਾਂ ਕੱਢ ਲਏ ਆ ਮੰਮੀ ਡੈਡੀ ਹੁਣਾਂ ਲਈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਦਊਂਗੀ। ਤੇ ਇਹਦੇ ਵਿੱਚ ਬੈਂਗਣ, ਤੇ ਆਹ ਵੀ ਮਿਰਚਾਂ ਤੇ ਬੈਂਗਣ ਆ।
ਤੇ ਆਹ ਥੋੜ੍ਹੇ ਕੱਢ ਕੇ, ਜਿਹੜੇ ਥੋੜ੍ਹਾ ਸਾਨੂੰ ਲੱਗਦਾ ਨਾ ਵੱਡਾ ਹੋਈ ਜਾਂਦਾ ਹੈ ਬੂਟਾ, ਉਹਨੂੰ ਅਲੱਗ ਕੰਟੇਨਰ 'ਚ ਅਸੀਂ ਕੱਢੀ ਜਾਂਦੇ ਤਾਂ ਕਿ ਉਹਦੀ ਗਰੋਥ ਹੋਵੇ, ਤਾਂ ਕਿ ਅਸੀਂ ਇਹਨੂੰ ਟ੍ਰਾਂਸਫਰ ਕਰੀਏ ਦੂਜੇ ਪੋਟ 'ਚ। ਤਾਂ ਇਹ ਸਾਡੀ ਪਨੀਰੀ, ਮੇਰਾ ਬਾਡੀਗਾਰਡ। ਤੇ ਆਹ ਹੈ ਪਨੀਰੀ ਜਿਹੜੀ ਮੈਂ ਮੰਮੀ ਹੁਣਾਂ ਲਈ ਕੱਢ ਕੇ ਰੱਖੀ ਹੈ, ਉਹਨਾਂ ਤੇ ਲੈ ਕੇ ਜਾ। ਆਹ ਆ ਖੀਰੇ ਦੀਆਂ ਬੇਲਾਂ, ਉਹ ਵਿਚਾਰੀਆਂ ਥੋੜ੍ਹੀਆਂ ਮੁਰਝਾ ਜਿਹੀਆਂ ਗਈਆਂ, ਕੋਈ ਨਹੀਂ, ਫਿਰ ਇਹ ਜਿੱਦਾਂ ਅੱਜ ਮੰਮੀ ਹੁਣ ਜਾ ਕੇ ਲਾ ਲੂਗੇ, ਜਿਨ੍ਹਾਂ ਵਿੱਚ ਦੋ ਵੀ ਸਰਵਾਈਵ ਕਰ ਗਈਆਂ ਬਹੁਤ ਆ। ਤੇ ਇਸ ਤੋਂ ਇਲਾਵਾ ਹੈਗੇ ਆ ਬੈਂਗਣ ਦੇ ਬੂਟੇ ਤਾਂ ਮਿਰਚਾਂ। ਆ ਜਿਹੜੀ ਥਾਈ ਚਿੱਲੀ ਆ, ਇਹ ਮੰਮੀ ਹੁਣਾਂ ਦਿੱਤੀ ਆ। ਤੇ ਆਹ ਹੈਗੀ ਆ ਹਲਵਾ ਕੱਦੂ ਦੀ ਬੇਲ, ਇਹ ਵੀ ਮੰਮੀ ਹੁਣਾਂ ਲਈ ਆ। ਤੇ ਆਹ ਛੋਟੇ ਬੈਂਗਣ ਆ, ਜਿਨ੍ਹਾਂ ਦੇ ਗੁੱਛੇ ਜ਼ਿਆਦਾ ਲੱਗਦੇ, ਛੋਟੇ ਭਰਵੇਂ ਬੈਂਗਣ ਉਹ ਆ। ਤੇ ਆਹ ਵਾਲੇ ਵੱਡੇ ਭੜਥੇ ਵਾਲੇ ਬੈਂਗਣ ਆ। ਤੇ ਆਹ ਜਿਹੜੀਆਂ ਮਿਰਚਾਂ ਆ ਆਹ ਦੇ, ਤੇ ਕਿੰਨੇ ਬੂਟੇ ਆ ਇਹ ਜਿਹੜੇ ਮੰਮੀ ਹੁਣਾਂ ਨੇ ਕੱਢ ਕੇ ਦਿੱਤੇ ਆ। ਤੇ ਆਪਾਂ ਉੱਧਰ ਵੀ ਦਿਖਾ ਦਈਏ। ਚਲੋ ਚਲੋ, ਜਾਓ ਜਾਓ ਜਾਓ। ਤੇ ਇੱਧਰ ਪਾਲਕ ਨੂੰ ਹੁਣ ਬੀ ਪੈਣਾ ਸ਼ੁਰੂ ਹੋ ਗਿਆ ਹੈ, ਤਾਂ ਇਹ ਆਪਾਂ ਛੇਤੀ ਪੱਟ ਦੇਣੀ ਆ।
Super fast.
Oh, you are super fast. Oh, ਮੇਰਾ ਬੱਚਾ ਤਾਂ ਸੱਚੀ ਬਹੁਤ ਸੁਪਰ ਫਾਸਟ ਆ ਨਾ, ਮੰਮਾ ਤੋਂ ਪਹਿਲਾਂ ਆ ਗਿਆ। ਉਹ ਜਿਹੜੀ ਮੈਂ ਪਨੀਰੀ ਲਾਈ ਸੀ, ਉਹਨਾਂ ਦੇ ਬੂਟੇ ਆ ਤੇ ਟਮਾਟਰਸ ਦੇ ਕਿੰਨੇ ਵੱਡੇ ਹੋ ਗਏ ਆ। ਤੇ ਇਸ ਤੋਂ ਇਲਾਵਾ ਸਾਡੀਆਂ ਜ਼ੁਕੀਨੀਜ਼ ਦੇ ਬੂਟੇ ਵੱਧ ਰਹੇ ਆ। ਤੇ ਆਹ ਤੇ ਇਹਨਾਂ ਨੇ ਥੋੜ੍ਹੇ ਥੋੜ੍ਹੇ ਜਿੱਦਾਂ ਉਹਨਾਂ ਦੇ ਬੂਟੇ 'ਚ ਉਹ ਜ਼ੁਕੀਨੀਜ਼ ਆ, ਉਹ ਲੱਗਣ ਦੇ ਚਾਂਸਸ ਆ। ਤੇ ਉਹ ਸਾਡੀ ਮੱਕੀ ਵੀ ਵੱਧ ਗਈ। ਥੋੜ੍ਹੇ ਦਿਨ ਦੇਖੇ ਸੀਗੇ ਮੈਂ, ਮੱਕੀ ਇੰਨੀ ਨਹੀਂ ਸੀਗੀ ਵੱਡੀ ਤੇ ਹੁਣ ਵਧੀ ਜਾਂਦੀ ਹੈ। ਤੇ ਇੱਧਰ ਆਪਣਾ ਇਸ ਵਾਰ ਬਾਥੂ ਬਹੁਤ ਵਧੀਆ ਹੋ ਗਿਆ, ਕੋਈ ਜਾਨਵਰ ਨਹੀਂ ਆਇਆ। ਇਹ ਤੋਂ ਵੀ ਜ਼ਿਆਦਾ ਬੂਟੇ ਇੱਥੋਂ ਵੀ ਸੋਹਣੇ ਸੋਹਣੇ ਸੀਗੇ ਜਿਹੜੇ ਇੱਥੇ ਕੋਈ ਜਾਨਵਰ ਆ ਕੇ ਖਾ ਗਿਆ। ਤੇ ਉਹ ਦੇਖੋ ਨਾ, ਹੁਣ ਉਹ ਡੰਡਾ ਉੱਥੇ ਲੱਗਣ ਦੇ ਨਾਲ ਕੋਈ ਨਹੀਂ ਇੱਥੇ ਆ ਸਕਿਆ। ਤਾਂ ਹੁਣ ਕਿੰਨੀ ਵਧੀਆ ਗਰੋਥ ਹੋ ਗਈ ਆ ਆਪਣੇ ਬਾਥੂ ਦੀ। ਤਾਂ ਵੀ ਇਹ ਸੀ ਆਪਣੇ ਗਾਰਡਨ ਦਾ ਟੂਰ ਤੇ ਮੇਰੀਆਂ ਸਬਜ਼ੀਆਂ ਦੀ ਗਰੋਥ। ਤੇ ਜੋਰਡਨ ਦੀ ਨਾਨੀ ਆ ਗਈ ਉਹਦੇ। ਤੇ ਇੱਧਰ ਡੈਡੀ ਤਾਂ ਅੰਦਰ ਬੈਠੇ ਆ।
ਸਤਿ ਸ੍ਰੀ ਅਕਾਲ ਜੀ।
ਹਾਂ, ਹੋਰ ਕੀ, ਮੰਮੀ ਆਏ ਆ। ਜੋਰਡਨ ਦਾ ਪੂਰਾ ਜੀ ਲੱਗਾ ਆ, ਸਵੇਰ ਦਾ ਸੁੱਤਾ ਉੱਠ ਕੇ ਮੰਮੀ ਹੁਣਾਂ ਦੇ ਨਾਲ ਹੀ ਖੇਡਣ ਲੱਗਾ ਆ। ਤੇ ਸੁੱਤਾ ਉੱਠ ਕੇ, ਸੁੱਤਾ ਵੀ ਰਾਤੀ ਮੰਮੀ ਤੁਹਾਡੇ ਨਾਲ ਨਾ, ਮੰਮੀ ਹੁਣਾਂ ਨਾਲ ਹੀ ਸੁੱਤਾ। ਜੋਰਡਨ, ਦੱਸੋ ਅੱਜ ਕੀ ਆ ਸਪੈਸ਼ਲ? ਬਾਬੇ ਦਾ ਕੀ ਦਿਨ ਆ?
Baba birthday cake.
ਅੱਛਾ, ਬਾਬਾ ਹੈਪੀ ਬਰਥਡੇ ਕੇਕ। ਤੇ ਕਿੱਦਾਂ ਵਿਸ਼ ਕੀਤਾ ਬਾਬੇ ਨੂੰ? ਸੌਂਗ ਗਾ ਕੇ ਸੁਣਾਓ।
Like that.
ਅੱਛਾ, ਲਾਈਕ that. ਨਹੀਂ, ਗਾਣਾ ਸੁਣਾਓ ਹੈਪੀ ਬਰਥਡੇ ਵਾਲਾ।
Ha ha, but
ਮੰਮੀ, ਉਹ ਦੇਖ ਬੋ ਵਾਲੀ, ਤੈਨੂੰ ਮੈਂ ਬੀ ਦਊਂਗੀ, ਉਹ ਲਾਈਂ ਫੇਰ। ਅਨਾਰਾਂ ਦੇ ਬੂਟਿਆਂ ਨੂੰ ਹਲੇ ਲੱਗੇ ਨਹੀਂ ਇੰਨੇ ਵੀ।
ਨਾ, ਫੁੱਲ ਬਾਹਲੇ ਹੋਏ ਨਹੀਂ ਹਜੇ।
ਮੰਮੀ, ਹੁਣ ਥੋੜੇ ਚਿਰ ਨੂੰ ਲੱਗੂਗੇ, ਪਰ ਪਿੱਛੇ ਹੋਏ ਆ।
ਨਹੀਂ, ਅੱਗੇ ਬਹੁਤ ਸੀ।
ਆਹ ਦੇ ਤਾਂ ਲੱਗੇ, ਉਹਦੇ ਪਿੱਛੇ।
ਉਹ ਹੀ ਆ, ਮੈਂ ਦੇਖ ਲਿਆ।
ਹਾਂ, ਥੋੜੇ ਥੋੜੇ। ਹਾਂ।
ਓਨੇ ਨਹੀਂ ਹੈਗੇ।
ਹਾਂ।
ਅਮਰੂਦ ਲੱਗੇ ਅਮਰੂਦ?
ਅਮਰੂਦਾਂ ਦੇ ਪੱਤੇ ਤਾਂ ਵਧੇ ਆ ਮੰਮੀ, ਤੇ ਪਰ ਹਾਲੇ ਤੱਕ ਕੋਈ ਫੁੱਲ ਨਹੀਂ ਪਿਆ ਹੈਗਾ।
ਇਹ ਨਹੀਂ, ਫੁੱਲਾਂ ਦਾ ਟਾਈਮ ਤਾਂ ਲੰਘ ਗਿਆ।
ਨਹੀਂ, ਪਤਾ ਨਹੀਂ ਮੈਨੂੰ ਇੱਥੇ।
ਲੰਘ ਗਿਆ ਨੀ ਫੁੱਲਾਂ ਦਾ ਟਾਈਮ, ਜਦੋਂ ਹੁਣ ਪੈਂਦੇ ਫੁੱਲ।
ਹੌਲੀ ਹੌਲੀ ਪਊਗੇ। ਹਾਂ, ਉਧਰ ਮੰਮੀ ਜੀ ਵੀ ਆ ਗਏ ਆ। ਅੱਜ ਸਾਡੇ ਡੈਡੀ ਜੀ ਹੁਣਾਂ ਦਾ ਬਰਥਡੇ ਆ। ਅੱਜ ਡੈਡੀ ਜੀ ਹੋਣੀ 71 ਸਾਲ ਦੇ ਹੋ ਗਏ, 71 ਇਅਰਸ ਓਲਡ, ਤੇ ਅੱਜ ਅਸੀਂ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕਰਨ ਜਾਣਾ ਆ। ਤੇ ਜੋਰਡਨ ਬਹੁਤ ਐਕਸਾਈਟਡ ਆ, ਕਹਿੰਦਾ ਕੇਕ ਖਾਣਾ ਆ। ਤੁਹਾਨੂੰ ਪਤਾ ਹੀ ਆ ਵੀ ਹਰੇਕ ਬਰਥਡੇ ਤੇ, ਹਾਂਜੀ ਬੱਚੇ, ਹਰੇਕ ਬਰਥਡੇ ਤੇ ਜੋਰਡਨ ਨੂੰ ਕੇਕ ਦਾ ਹੀ ਹੁੰਦਾ ਆ। ਤੇ ਉੱਦਾਂ ਵੀ ਸਾਡੇ ਨਾ ਇਹਨਾਂ ਦਿਨਾਂ ਦੇ ਵਿੱਚ, ਜਿੱਦਾਂ ਹੁਣ ਅਪ੍ਰੈਲ ਮਈ ਵਿੱਚ ਸਾਡੇ ਬਹੁਤ ਬਰਥਡੇ ਆਉਂਦੇ ਆ। ਹੁਣ ਮਈ ਦੇ ਵਿੱਚ ਸਾਡੇ ਤਿੰਨ ਬਰਥਡੇ ਆ, ਤਿੰਨ, ਡੈਡੀ ਹੁਣਾਂ ਦਾ, ਮੇਰੇ ਹਸਬੰਡ ਦਾ ਤੇ ਸਾਡੀ ਦੀਪਤੀ ਦਾ, ਸਾਡੀ ਦੋਹਤੀ ਦਾ, ਇਹ ਤਿੰਨਾਂ ਦਾ ਬਰਥਡੇ ਨਹੀਂ, ਸੋਨੀਆ ਦਾ, ਮੇਰੇ ਨਨਾਣ ਦਾ, ਚਾਰ ਜਣਿਆਂ ਦਾ ਬਰਥਡੇ ਸੇਮ ਮੰਥ 'ਚ ਆਉਂਦਾ ਆ। ਤੇ ਸਾਡਾ ਇਹ ਮੰਥ ਫੁੱਲ ਆਫ ਜੋਏ ਹੁੰਦਾ ਆ, ਅਸੀਂ ਬਹੁਤ ਇੰਜੋਏ ਕਰਦੇ ਆ। ਅਸੀਂ ਨੈਕਸਟ ਵੀਕ ਜਾ ਰਹੇ ਹਾਂ ਫੈਮਿਲੀ ਵਕੇਸ਼ਨ ਤੇ। ਕਿੱਥੇ ਜਾ ਰਹੇ ਹਾਂ, ਉਹ ਤੁਹਾਨੂੰ ਅਸੀਂ ਜਾ ਕੇ ਉੱਥੇ ਦੱਸਾਂਗੇ। ਸੋ ਅਸੀਂ ਜਾ ਰਹੇ ਹਾਂ ਫੈਮਿਲੀ ਵਕੇਸ਼ਨ ਸਾਰੇ ਇਕੱਠੇ ਹੋ ਕੇ, ਤੇ ਅਸੀਂ ਤੁਹਾਨੂੰ ਫਿਰ ਉੱਥੇ ਦੇ ਵੀਡੀਓਜ਼ ਬਣਾ ਕੇ ਤੁਹਾਨੂੰ ਜ਼ਰੂਰ ਉੱਥੇ ਸ਼ੇਅਰ ਕਰੂੰਗੇ ਤੁਹਾਡੇ ਨਾਲ ਵੀ ਅਸੀਂ ਕਿੱਥੇ ਕਿੱਥੇ ਘੁੰਮਣਾ ਆ ਤੇ ਅਸੀਂ ਫੁੱਲ ਇੰਜੋਏ ਕਰਨੀ ਆ ਆਪਣੀ ਵਕੇਸ਼ਨ। ਮੰਮੀ ਹੁਣ ਚੱਲੇ ਆ ਤੇ ਅਸੀਂ ਲੰਚ ਕਰਕੇ ਆ ਗਏ ਸੀ ਤੇ ਮੈਂ ਉਹਨਾਂ ਦੀ ਪਨੀਰੀ, ਮੈਂ ਕਿਹਾ ਚਲੋ ਹੁਣ ਲਿਫਾਫਿਆਂ 'ਚ ਪਾ ਦਿੰਦੀ ਆ, ਵਿੱਚ ਪਾ ਦਿੰਦੀ ਆ ਤੇ ਦੋ ਇੱਧਰ। ਮੰਮੀ ਕਹਿੰਦੇ ਵੀ ਸਾਨੂੰ ਐਲੋਵੇਰਾ ਚਾਹੀਦਾ, ਤਾਂ ਆਹ ਦੇ ਮੰਮੀ ਨੂੰ ਇੱਕ ਐਲੋਵੇਰਾ ਦਾ ਦਰਖਤ ਦੇ ਦਿੱਤਾ। ਮੰਮੀ, ਜਾ ਕੇ ਐਲੋਵੇਰਾ ਖਾਈਂ ਹੈ ਕਿੱਦਾਂ? ਮੰਮੀ ਕਹਿੰਦੇ ਮੈਂ ਸਬਜ਼ੀ ਬਣਾ ਕੇ ਖਾਣੀ ਹੈ ਇਹਦੀ। ਆ ਲੈ ਆਪਣੇ ਬੂਟੇ ਰੱਖ ਲੈ। ਚੱਲੇ ਆ ਮੰਮੀ ਹੋਣੀ, ਤੇ ਚੱਲ ਜਾਂਦੇ ਆ, ਉਦੋਂ ਜੀ ਨਹੀਂ ਲੱਗਦਾ। ਫੇਰ ਆ ਜਿਓ ਅਗਲੇ ਹਫ਼ਤੇ। ਹਾਂ, ਪਰ ਅਸੀਂ ਅਗਲੇ ਮਹੀਨੇ, ਅਗਲੇ ਹਫ਼ਤੇ ਘੁੰਮਣ ਜਾਣਾ, ਉਹ ਤੋਂ ਅਗਲੇ ਹਫ਼ਤੇ ਛੁੱਟੀ ਹੈ ਮੈਨੂੰ, ਆ ਜਿਓ। ਹਾਂ।
ਆ ਜਾਓ ਫਿਰ, ਆ ਜਾਓ, ਆ ਜਾਓ।
ਅਗਲੇ ਹਫ਼ਤੇ। ਚਲੋ ਜੀ, ਘਰ ਦੇ ਵੀ ਗਏ ਤੇ ਹੁਣ ਆਪਾਂ ਕਰਦੇ ਹਾਂ ਥੋੜਾ ਜਿਹਾ ਰੈਸਟ। ਤੇ ਦੇਖੋ ਮੀਂਹ ਦੇ ਨਾਲ ਕੀ ਹਾਲ ਹੋਇਆ ਸਾਡੇ ਫਰੰਟ ਯਾਰਡ ਦਾ। ਗੱਦੀਆਂ ਗੁੱਦੀਆਂ ਸਾਰਾ ਕੁਝ ਉਥਲ ਪੁਥਲ ਹੋਇਆ, ਕਿਉਂਕਿ ਕੱਲ੍ਹ ਜਿਹੜਾ ਮੀਂਹ ਆਇਆ ਨਾ, ਉਹਦੇ ਨਾਲ ਇੰਨਾ ਜ਼ਿਆਦਾ ਹਨੇਰੀ ਸੀਗੀ ਤੇ ਸਾਰੀਆਂ ਵਿਚਾਰੀਆਂ ਗੱਦੀਆਂ ਗੁੱਦੀਆਂ ਇੱਦਾਂ ਹੀ ਹੋ ਗਈਆਂ।
ਤੇ ਹੁਣ ਮੈਂ ਵਿਹਲੇ ਟਾਈਮ ਕਰੂੰਗੀ। ਆ ਮੈਂ ਇਸ ਗਮਲੇ ਵਿੱਚ ਵੀ ਪਲਾਂਟ ਲਗਾ ਲਿਆ, ਪਹਿਲਾਂ ਖਾਲੀ ਸੀ ਨਾ ਇਹ। ਤੇ ਆਹ ਦੇ ਹੁਣ ਇਹਦੇ ਵਿੱਚ ਮੈਂ ਨਾ ਆਹ ਫਲਾਵਰ ਲਾਏ ਆ ਇੰਡੀਅਨ ਟਾਈਪ। ਪਤਾ ਨਹੀਂ ਮੰਮੀ ਤਾਂ ਇਹਨੂੰ ਕਹਿੰਦੇ ਗੁੱਡ ਹੈਲ ਦਾ ਬੂਟਾ, ਤੇ ਇੱਥੇ ਪਤਾ ਨਹੀਂ ਕੀ ਨਾਂ ਲੈਂਦੇ ਆ, ਬਟ ਮੈਂ ਦੋ ਤਰ੍ਹਾਂ ਦੇ ਵਿੱਚ ਇਹਦੇ ਲਾਏ ਆ ਬੂਟੇ, ਇੱਕ ਰੈੱਡ ਆ ਤੇ ਇੱਕ ਔਰੇਂਜ ਆ। ਤੇ ਆਪਾਂ ਗੱਦੀਆਂ ਵੀ ਸਹੀ ਕਰ ਹੀ ਦਿੰਦੇ ਆ ਹੌਲੀ ਹੌਲੀ ਖੜੇ ਖੜੇ। ਤੇ ਸ਼ਾਮ ਨੂੰ ਇੱਥੇ ਫਿਰ ਬੈਠਣਾ ਵੀ ਅਸੀਂ ਇੱਧਰ ਵੀ। ਤੇ ਇੱਧਰ ਮੈਂ ਗੇਂਦੇ ਦੇ ਫੁੱਲ ਲਿਆ ਕੇ ਲਾਏ ਆ, ਦੋ ਤਰ੍ਹਾਂ ਦੇ ਲਿਆਂਦੇ ਆ, ਇੱਕ ਡਾਰਕ ਗ੍ਰੀਨ ਹੈ ਤੇ ਇੱਕ ਲਾਈਟ ਗ੍ਰੀਨ ਹੈ। ਤਾਂ ਕਿੰਨਾ ਸੋਹਣਾ ਫਲਾਵਰ ਹੋਇਆ ਓਏ। ਤਾਂ ਅੱਜ ਦਾ ਮੌਸਮ ਵਧੀਆ ਆ ਤੇ ਬੱਦਲ ਸਾਫ਼ ਆ, ਧੁੱਪ ਨਿਕਲੀ ਆ। ਤੇ ਆਪਾਂ ਸ਼ਾਮ ਨੂੰ ਨਿਕਲੂਗੇ ਬਾਹਰ ਇੱਥੇ, ਫਿਰ ਸ਼ਾਮ ਨੂੰ ਇੱਥੇ ਈਵਨਿੰਗ ਬਿਤਾਉਂਗੇ, ਕਿਉਂਕਿ ਅੱਜ ਸਾਰਿਆਂ ਨੂੰ ਛੁੱਟੀ ਆ ਤੇ ਛੁੱਟੀ ਦਾ ਆਨੰਦ ਮਾਣੂਗੇ। ਤੇ ਮੰਮੀ ਡੈਡੀ ਚਲ ਗਏ ਆ। ਚਲੋ ਜੀ, ਆਪਾਂ ਇਹਦੇ ਨਾਲ ਹੀ ਆਪਣੀ ਵੀਡੀਓ ਐਂਡ ਕਰਦੇ ਆ। ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ। ਅੱਜ ਦੇ ਲਈ ਇੰਨਾ ਹੀ। Bye bye, take care.